ਅੱਜ ਮੈਂ ਸੋਚ ਰਿਹਾ ਸੀ, ਮੈਂ ਕਿਹਾ ਦੇਖੋ ਕਿਵੇਂ ਕਿਵੇਂ ਇਹ ਸਮਾਂ ਬਦਲਦਾ ਏ। ਅੱਜ ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ, ਰਾਘਵ ਚੱਢਾ ਤੇ ਆਮ ਆਦਮੀ ਪਾਰਟੀ ਨੂੰ, ਹੁਣ ਤੁਹਾਡਾ ਕੀ ਬਣੂ? ਹੁਣ ਕਾਲੀਆ ਤੁਹਾਡਾ ਕੀ ਬਣੂ? ਜਿਵੇਂ ਉਹ ਕਹਿੰਦੇ ਆ ਨਾ ਡਾਇਲੌਗ। ਇਹਨਾਂ ਨੇ, ਮੈਂ ਪੜ੍ਹ ਰਿਹਾ ਸੀ, ਇਹਨਾਂ ਨੇ ਕਿਹਾ ਸੀ ਵੀ ਅਸੀਂ ਬਿਲਕੁਲ ਜਦੋਂ ਸਰਕਾਰ 'ਚ, ਅਸੀਂ ਤਾਂ ਸਰਕਾਰੀ ਘਰਾਂ 'ਚ ਜਾਵਾਂਗੇ ਨਹੀਂ, ਸਾਨੂੰ ਕੋਈ ਸਿਕਿਉਰਿਟੀ ਦੀ ਲੋੜ ਨਹੀਂ, ਸਾਨੂੰ ਬਿਲਕੁਲ ਕਿਸੇ ਵੀ ਜਿਹੜਾ ਏ ਉਹ ਜਿਹੜੀ ਸ਼ਾਨੋ ਸ਼ੌਕਤ ਜਾਂ ਜੋ ਵੀ ਇਹ ਚੀਜ਼ਾਂ ਸੀ ਬਿਲਕੁਲ ਕਦੇ ਵੀ। ਇਹ 2013 ਚ ਇਲੈਕਸ਼ਨਾਂ 'ਚ ਆ ਮੈਂ ਪੜ੍ਹ ਰਿਹਾ, ਇਹ ਇਹਨਾਂ ਦੇ ਪ੍ਰੋਮਿਸ ਸੀ, ਨੋ ਸਿਕਿਉਰਿਟੀ। ਉਹ ਆਮ ਆਦਮੀ ਕੇਜਰੀਵਾਲ, ਨੋ ਬੰਗਲੋਜ਼, ਨੋ ਕੋਠੀਆਂ ਸੀ, ਨੋ ਲਾਲ ਬੱਤੀ, ਕੋਈ ਕੋਈ ਵੀ ਬਿਲਕੁਲ ਅਸੀਂ ਜਿਹੜਾ ਨੋ ਵੀਆਈਪੀ ਕਲਚਰ, ਅਸੀਂ ਸਾਰਾ ਕੁਝ ਇਹ ਗੱਲਾਂ ਕਰਾਂਗੇ। ਅੱਜ ਹਾਲਾਤ ਦੇਖੋ। ਪਹਿਲਾਂ।